ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਚੰਗੀ ਜਿੰਦ ਵਾਲੀ ਰਾਜੀ ਪਲੀ ਝੋਟੀ ਦਿਖਾਉਣੀ ਹੈ, ਸੇਲ ਆ। ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛ ਲੈਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਜੀਤ ਸਿੰਘ ਜੀ, ਪਿੰਡ ਕੋਟਦੋਨਾ, ਜ਼ਿਲ੍ਹਾ ਬਰਨਾਲਾ।
ਪਿੰਡ ਕੋਟਦੋਨਾ, ਜ਼ਿਲ੍ਹਾ ਬਰਨਾਲਾ ਆ ਗਿਆ। ਤੇ ਮੋਬਾਈਲ ਨੰਬਰ ਆਪਣਾ ਜੀ?
8847221393।
88472 21393।
21393।
ਜਿਹੜਾ ਆਪਾਂ ਝੋਟੀ ਦੇਖੀ ਜਾਂਦੇ ਆਪਣੀ ਘਰ ਦੀ ਜੰਪਲ ਝੋਟੀ, ਇਹ ਲੈਂਦੀ ਸੀ ਆਪਾਂ?
ਘਰ ਦੀ ਹੈ ਬਈ।
ਠੀਕ ਹੈ, ਕਿਹੜੇ ਸਾਹਨ ਦੀ ਹੈ ਇਹ?
ਇਹ ਕੋਹਿਨੂਰ ਦੀ ਹੈ।
ਠੀਕ ਹੈ, ਲਕਸ਼ਮੀ ਡੇਅਰੀ ਫਾਰਮ ਵਾਲੇ ਦੇ ਕੋਹਿਨੂਰ ਸਾਹਨ ਦੀ ਝੋਟੀ ਆਪੇ।
ਹਾਂ ਬਈ।
ਠੀਕ ਹੈ, ਤੇ ਹੁਣ ਸੂਆ ਕਿਹੜਾ ਸੂੰਦੀ ਹੈ ਇਸ ਵਾਰ?
ਦੂਜਾ।
ਕਿੰਨਾ ਕੁ ਟਾਈਮ ਬਾਕੀ ਰਹਿ ਗਿਆ ਸੂਣ ਦੇ ਇਹਦਾ?
ਇਹਦੇ 27 ਤਰੀਕ ਨੂੰ ਦਿਨ ਪੂਰੇ ਹੋਣਗੇ।
ਠੀਕ ਹੈ, ਅੱਜ 4 ਕੁ ਦਿਨ ਬਾਕੀ ਪਏ ਹਾਲੇ।
ਹਾਂ।
ਤੇ 2-3 ਦਿਨ ਉੱਪਰ ਥੱਲੇ ਵੀ ਲੈ ਸਕਦੀ ਆ।
ਲੈ ਜੂ ਬਈ।
ਤੇ ਬਾਕੀ ਕੱਦ ਕਾਠ ਦੇਖੀਏ, ਪਲੀ ਪੁਲੀ ਬਹੁਤ ਜ਼ਿਆਦਾ ਹਨਾ।
ਹਾਂ ਬਈ।
ਤੇ ਪਹਿਲੇ ਸੂਏ ਫਿਰ ਕਿੰਨਾ ਦੁੱਧ ਚੋਇਆ ਪਿਆ ਇਹਦਾ?
ਬਈ ਇਹਨੇ ਦਿੱਤਾ 13.5 ਲੀਟਰ ਦੁੱਧ ਨੂੰ।
ਪਹਿਲੇ ਸੂਏ?
ਹਾਂ ਬਈ।
ਮੰਨ ਲੈ 13 ਕਿਲੋ ਦੁੱਧ ਦਾ ਪਹਿਲੇ ਸੂਏ ਆਪਾਂ ਝੋਲਿਆ।
ਹਾਂ, 13 ਖੁੱਲਾ।
ਤੇ ਕਿੰਨਾ ਕੁ ਲੰਬਾ ਟਾਈਮ ਦੁੱਧ ਪਾ ਗਈ ਸੀ ਫਿਰ ਇਹ?
ਦੁੱਧ ਬਈ ਛੱਡਿਆ 2 ਮਹੀਨੇ ਪਹਿਲਾਂ।
2 ਮਹੀਨੇ ਪਹਿਲਾਂ ਹੱਡੀ ਆ।
ਹਾਂ।
ਤੇ ਟੀਕਾ ਐਤਕੀ ਕਿਹੜਾ ਭਰਾਇਆ ਇਹਦੇ?
ਟੀਕਾ ਸਰਕਾਰੀ ਆ ਬਈ ਡਾਕਟਰ ਨੇ।
ਸਰਕਾਰੀ ਸੀਮਨ ਰਖਾਇਆ ਹੋਇਆ ਐਤਕੀ। ਤੇ ਅੰਦਾਜ਼ਾ ਜਿਹਾ ਐਤਕੀ ਤਾਂ ਫਿਰ ਪਲ ਪੁਲ ਚੰਗੀ ਗਈ ਪਰ ਨਾਲ ਹਨਾ।
ਹਾਂ ਦੇਊ ਬਈ 16 17 ਲੀਟਰ ਦੁੱਧ।
ਮੰਨ ਲਈਏ 15 ਕਿਲੋ ਤੋਂ ਬਾਹਰ ਵਾਲੀ ਝੋਟੀ ਹੈਗੀ ਆ।
ਹਾਂ ਹਾਂ।
ਤੇ ਦੰਦ ਤਾਂ ਨਹੀਂ ਦੇਖੇ, ਦੰਦੋਂ ਕਿਵੇਂ ਹੋ ਗਈ ਇਹ?
ਦੰਦੋਂ ਨਹੀਂ, ਇਹਦੇ ਦੰਦਾਂ ਬਾਰੇ ਨਹੀਂ ਪਤਾ ਯਾਰ ਕਿਵੇਂ ਹੁੰਦਾ ਕੁਛ।
ਠੀਕ ਆ, ਮੰਨ ਲਾ ਵੀ ਹੋਊ ਚੌਗੀ ਕ।
ਹਾਂ, ਚੌਗੀ ਹੋਊ।
ਠੀਕ ਆ, ਤੋਰੀਂ ਬਾਹਰ ਨੂੰ। ਸੋ ਬਰੋ ਮੂੰਹ ਮੱਥਾ ਸਿੰਗ ਕੁਆਲਿਟੀ ਦੇਖੋ, ਪੂਰੀ ਜਿੰਦ ਜਾਨ ਵਾਲੀ ਰਾਜੀ ਵੱਡੀ ਪਲੀ ਵੀ। ਕੋਹੇ ਨੂਰ ਸਾਹਣ ਦੀ ਬਿਲਕੁਲ ਡਿੱਟੋ, ਨਾ ਤੋਂ ਹੀ ਪਤਾ ਲੱਗਦਾ। ਤੇ ਬਾਕੀ ਚੀਜ਼ ਦੇਖ ਕੇ ਵਾਕਿਆ ਸਾਹਣ ਦੀ ਝੋਟੀ ਹੈਗੀ ਆ, ਪਲੀ ਪੁਲੀ ਵੀ, ਪਿੱਠ ਪੁੜੇ ਦੀ ਬਣਤਰ ਜੈਨੂਅਨ। ਦੂਜਾ ਸੂਆ ਸੂੰਦੀ ਪਿਆ, ਫੁੱਲ ਸਾਈਜ਼ ਆ। ਤੇ ਬਾਈ ਜੀ ਚੋਣ ਚਵਾ ਦੀ ਇੱਕ ਨੰਬਰ ਪੋਲੀ ਆ ਜਿਵੇਂ ਕਿ ਕੱਲ?
ਇੱਕ ਨੰਬਰ ਬਾਈ ਜਮਾ।
ਠੀਕ ਹੈ, ਮਤਲਬ ਚਵਾਈ ਵਾਲੇ ਪਾਸੋਂ ਬੰਦਾ ਬੇਫਿਕਰ ਹੋ ਜੇ ਹਨਾ।
ਹਾਂ ਹਾਂ ਬਾਈ।
ਸੋ ਮੂੰਹ ਮੱਥਾ ਦੇਖੋ ਜਮਾ, ਕੋਹੇ ਨੂਰ ਸਾਹਣ ਦੀ ਝੋਟੀ ਆਪ ਆ, ਦੂਜਾ ਸੂਆ ਸੂੰਦੀ ਪਈ ਆ। ਸੋ ਪਿੱਠ ਪੁੜੇ ਦੀ ਬਣਤਰ ਦੇਖੋ, ਫੁੱਲ ਸਾਈਜ਼ ਆ, ਕਿਸੇ ਪਾਸਿਓਂ ਲਿੱਸੀ ਨਾ ਵੀ ਨਹੀਂ, ਫੁੱਲ ਸਾਈਜ਼ ਦੇ ਵਿੱਚ ਆ। ਸੋ ਲੇਵਾ ਵਗੈਰਾ ਦੇਖੋ, ਬਿਲਕੁਲ ਫਿੱਟ ਫਾਟ ਲੇਵਾ, ਫਿਟਿੰਗ ਵਾਲਾ ਲੇਵਾ, ਸੂ ਨੂੰ ਟੱਚ ਕਰਦਾ ਤੁਰਿਆ ਜਾਂਦਾ ਇਹਦਾ। ਤੇ ਰਾਜੀ ਫੁੱਲ ਪਲੀ ਵੀ। ਰੇਟ ਬਾਰੇ ਵੀਰ ਨੂੰ ਪੁੱਛ ਲੈਂਦੇ ਆ। ਸੋ ਵੀਰੋ ਲੇਵਾ ਵਗੈਰਾ ਨੇੜੇ ਤੋਂ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ ਲੇਵਾ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ ਥਣ ਲੇਵੇ ਦੀ ਓਕੇ ਆ। ਤੇ ਬਾਈ ਜੀ ਮੁੱਲ ਆਪਾਂ ਇਹਦਾ ਕੀ ਰੱਖਿਆ ਹੈਗਾ ਜੀ?
ਮੁੱਲ ਬਾਈ 170।
ਮਾਣ ਤਾਨ ਹੋ ਜੂ ਮੌਕੇ ਤੇ?
ਮਾਣ ਤਾਨ ਹੋ ਜੂ ਬਾਈ।
ਠੀਕ ਹੈ, ਪਿੰਡ ਕੋਟਦੋਨਾ, ਜ਼ਿਲ੍ਹਾ ਬਰਨਾਲਾ ਆ ਗਿਆ। ਨੰਬਰ ਬੋਲ ਦੀਂ ਦੁਬਾਰੇ ਆਪਣਾ।
88472 21393।
88472 21393।
ਹਾਂ ਬਾਈ।
ਸੋ ਵੀਰੋ ਕੋਹਿਨੂਰ ਸਾਹਣ ਦੀ ਝੋਟੀ ਆ, ਦੂਸਰਾ ਸੂਆ ਜੇ ਇਹਨਾਂ ਨੂੰ ਸੂੰਦੀ ਪਈ ਆ। ਕੱਦ ਕਾਠ ਪਲੀ ਪੁਲੀ ਬਹੁਤ ਜ਼ਿਆਦਾ, ਕੋਈ ਵੀ ਲਿੱਸੀ ਨਾ ਮੰਨੇ ਤੇ ਛੋਟੀ ਨਾ ਮੰਨੇ, ਫੁੱਲ ਸਾਈਜ਼ ਦੇ ਵਿੱਚ ਆ। ਇਹਨੂੰ ਪੰਜਾਬੀ 'ਚ ਕਹਾਵਤ ਕਹਿੰਦੇ ਕਿ ਮੰਜਾ ਡਹਿੰਦਾ ਝੋਟੀ ਦੇ ਉੱਪਰ, ਫੁੱਲ ਪਲੀ ਵੀ। ਇਹ ਵਿਕਾਊ ਆ, 1,70,000 ਕੀਮਤ ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੇਂ।